ਦੇ ਪਿੰਡ ਨਾਗਪਾਲ ਤੋਂ ਖਬਰ ਸਾਹਮਣੇ ਆ ਰਹੀ, ਜਿੱਥੇ ਇੱਕ ਜੋਤੀ ਨਾਂ ਦੀ ਲੜਕੀ ਨੇ ਪਿੰਡ ਦੇ ਤਿੰਨ ਨੌਜਵਾਨਾਂ ਦੇ ਉੱਤੇ ਜਬਰ ਜਨਾਹ ਕਰਨ ਦੇ ਇਲਜ਼ਾਮ ਲਗਾਏ ਨੇ, ਜ਼ਬਰਦਸਤੀ ਕਰਨ ਦੇ ਜਿਹੜੇ ਇਲਜ਼ਾਮ ਲਗਾਏ, ਜਿਸ ਤੋਂ ਬਾਅਦ ਸਾਰਾ ਪਿੰਡ ਇਕੱਠਾ ਹੋਇਆ ਹੈ ਤੇ ਪਿੰਡ ਨੇ ਜੋਤੀ ਨਾਂ ਦੀ ਲੜਕੀ ਤੇ ਜਿਹੜੇ ਗੰਭੀਰ ਇਲਜ਼ਾਮ ਲਗਾਏ ਨੇ ਕਿ ਜਾਣਬੁੱਝ ਕੇ ਸਾਡੇ ਗਰੀਬ ਪਰਿਵਾਰਾਂ ਨੂੰ ਫਸਾਇਆ ਜਾ ਰਿਹਾ, ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ, ਤਾਂ ਸਾਰਾ ਪਿੰਡ ਹੁਣ ਜੋਤੀ ਦੇ ਖਿਲਾਫ ਖੜਾ ਹੋ ਚੁੱਕਿਆ। ਉਹਨਾਂ ਦਾ ਕਹਿਣਾ ਹੈ ਕਿ ਲੜਕੀ ਝੂਠ ਬੋਲਦੀ ਹੈ, ਇਸ ਤੇ ਕਾਰਵਾਈ ਹੋਣੀ ਚਾਹੀਦੀ ਹੈ। ਪਰ ਜਿਹੜੇ ਕੋਰਟ ਕਚਹਿਰੀਆਂ ਪ੍ਰਸ਼ਾਸਨ ਉਹ ਲੜਕੀ ਦੀ ਸੁਣਦਾ, ਪਰ ਅਸੀਂ ਸਾਰਾ ਪਿੰਡ ਇੱਕ ਪਾਸੇ ਆ। ਅਸੀਂ ਇਸ ਦਾ ਮੰਗ ਕਰਦੇ ਹਾਂ ਕਿ ਜਾਂਚ ਕੀਤੀ ਜਾਵੇ ਤੇ ਜਾਣਬੁੱਝ ਕੇ ਲੜਕੀ ਸਾਨੂੰ ਫਸਾ ਰਹੀ ਹੈ।
ਰੋਲ ਜੀ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਂ ਰਾਜ ਕੌਰ ਹੈ।
ਰਾਜਕੌਰ ਜੀ, ਕੀ ਇਲਜ਼ਾਮ ਲਗਾਏ ਤੁਹਾਡੇ ਬੱਚੇ ਦੇ ਤੇ?
ਜਲਾਮ ਇਹ ਵੀ ਝੂਠਾ ਲਗਾਇਆ ਗਿਆ ਵਾ ਬੱਚੇ ਨੂੰ, ਵੀ ਝੂਠੇ ਜਲਾਮ 'ਚ ਫਸਾਇਆ ਗਿਆ ਵਾ ਤੇ ਬੱਚਾ ਬੱਚਾ ਇਹੋ ਹੀ ਆ ਵੀ ਇਹੋ ਜੋਤੀ ਨੇ ਹੀ, ਇਹਦੀ ਬੇਟੀ ਨੇ ਹੀ।
ਕਿੰਨੇ ਫਸਾਇਆ? ਕਿਹੜੀ ਗੱਲੋਂ?
ਵੀ ਮੇਰੀ ਬੇਟੀ ਨਾਲ ਵੀ ਮਾੜਾ ਕੰਮ ਕੀਤਾ ਵਾ ਚਲੋ, ਤੇ ਪਰ ਬੱਚੇ ਸਾਡੇ ਹੈ ਹੀ ਨਹੀਂ ਇਹੋ ਜਿਹੇ, ਬੱਚੇ ਸਾਡੇ ਗੁਰਨਾਮੀ ਆ।
ਹੂੰ ਹੂੰ
ਕਦੀ ਇਹੋ ਜਿਹੀ ਗੱਲ ਹੀ ਨਹੀਂ ਹੋਈ ਸਾਡੇ ਮਹੱਲੇ 'ਚ, ਨਾ ਕੋਈ ਕੰਧ ਕੁੰਧ ਟੱਪੇ ਇਹਨਾਂ ਦੀ, ਨਾ ਕਦੇ ਜਾਂਦੇ ਇਹਨਾਂ ਦੇ ਘਰ, ਨਾ ਆਉਂਦੇ ਸੀ, ਆਪਣੇ ਕੰਮ ਕਾਰ ਜਾਂਦੇ ਸੀ, ਚਲੋ ਵਧੀਆ ਰਹਿੰਦੇ ਬਹਿੰਦੇ ਸੀ, ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈਗੀ।
ਹੂੰ ਕਿੰਨੀ ਉਮਰ ਤੁਹਾਡੇ ਮੁੰਡੇ ਦੀ, ਕੀ ਕੰਮ ਕਰਦੇ ਨੇ?
26 ਸਾਲ।
ਕੀ ਕੰਮ ਕਰਦੇ?
ਮਿਸਤਰੀ ਦਾ ਕੰਮ।
ਵਿਆਹੇ ਕਿ ਕੁਆਰੇ ਆ?
ਹਾਂਜੀ, ਵਿਆਹਿਆ ਵਾ, ਸਾਲ ਹੋ ਗਿਆ ਉਹਦੇ ਵਿਆਹੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗ ਸਾਡੀ ਇਹੋ ਹੀ ਆ ਵੀ ਬੱਚੇ ਸਾਡੇ ਨਜਾਇਜ਼ ਫਸਾਏ ਜਾਣ ਡਏ ਆ, ਬਹੁਤ ਧੱਕਾ ਹੋਣ ਡਿਆ ਸਾਡੇ ਬੱਚਿਆਂ ਨਾਲ।
ਇਨਕੁਆਰੀ ਕੀਤੀ ਜਾਵੇ।
ਸਾਨੂੰ ਇਨਸਾਫ ਚਾਹੀਦਾ ਵਾ ਸਾਨੂੰ।
ਇਸ ਸੰਬੰਧ ਕੋਈ ਪੁਲਿਸ ਆ ਕੇ ਗਲੀ ਮੁਹੱਲੇ 'ਚ ਪੁੱਛਗਿੱਛ ਕੀਤੀ ਪੁਲਿਸ ਨੇ?
ਨਾ ਨਾ, ਕੋਈ ਨਹੀਂ ਕੀਤੀ। ਇਹਨਾਂ ਦੇ ਘਰੇ ਆਈ ਆ, ਪਹਿਲੇ ਦਿਨ ਪੁਲਿਸ ਆਈ ਆ ਜਿੱਦਣ ਇਹਨਾਂ ਦੇ ਘਰੇ, ਤੇ ਮੈਂ ਸਗੋਂ ਬਾਹਰ ਨਿਕਲੀ ਆ ਤੇ ਮੈਂ ਕਿਹਾ ਹਾਂਜੀ ਸਰ ਜੀ ਕਿੱਧਰ ਆਏ, ਚਲੋ ਪੁੱਛਣਾ ਹੀ ਪੈਂਦਾ ਵਾ।
ਹੂੰ
ਤੇ ਕਹਿੰਦੇ ਵੀ ਇਹਨਾਂ ਦੀ ਜਿਹੜੀ ਆ ਨਾ ਬੇਟੀ ਆ, ਉਹਦਾ ਨਾ ਕੋਈ ਇਹਨਾਂ ਨੇ ਧੱਕਾ ਕੀਤਾ ਵਾ ਤੇ ਇਸ ਕਰਕੇ ਹੀ ਇਹਦੇ ਮੁੰਡੇ ਤੇ ਇਲਜ਼ਾਮ ਲੱਗ ਰਿਹਾ।
ਹੂੰ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗ ਸਾਡੀ ਇਹੋ ਹੀ ਆ ਵੀ ਬੱਚੇ ਸਾਡੇ ਨਜਾਇਜ਼ ਵਾ, ਸਾਨੂੰ ਵੀ ਇਹਦਾ ਫੈਸਲਾ ਚਾਹੀਦਾ ਸਾਫ਼।
ਕੀ ਲੱਗਦਾ ਨਹੀਂ ਬੱਚੇ ਦੀ ਜ਼ਿੰਦਗੀ ਬਰਬਾਦ ਹੋ ਗਈ ਹੈ?
ਜ਼ਿੰਦਗੀ ਤਾਂ ਬਰਬਾਦ ਤੁਹਾਨੂੰ ਪਤਾ ਹੋਣੀ ਆ ਹੁਣ।
ਹੂੰ
ਉਹ ਤਾਂ ਅਸੀਂ ਡਏ ਕਰਨ ਵੀ ਰੋਟੀ ਤਾਂ ਸਾਡੀ ਪੂਰੀ ਨਹੀਂ ਹੋਣ ਡਈ।
ਠੀਕ ਹੈ ਕਰ।
ਉਦਣ ਦੇ ਵਿਚਾਰੇ ਧੱਕੇ ਧੋੜੇ ਖਾਣ ਡੇ ਨਿਆਣੇ, ਘਰ ਬੈਠੇ ਕੰਮ ਕਾਰ ਛੱਡ ਕੇ ਬੈਠੇ ਆ ਹੈਂ, ਤੇ ਸਾਡੇ ਨਾਲ ਧੱਕਾ ਹੋਣ ਡਿਆ ਗਰੀਬਾਂ ਨਾਲ।
ਠੀਕ।
ਸਾਡੇ ਮੁਹੱਲੇ 'ਚ ਇਹੋ ਜਿਹਾ ਕੰਮ ਕਦੀ ਹੋਇਆ ਨਹੀਂ ਜਿਹੜਾ ਹੋਣ ਡਿਆ।
ਕਿੰਨੇ ਸਾਲ ਹੋ ਗਏ ਤੁਹਾਨੂੰ ਮੁਹੱਲੇ ਰਹਿੰਦੇ ਨੂੰ?
ਹਾਂਜੀ, ਸਾਨੂੰ ਹੋ ਗਏ ਇੱਥੇ 30-35 ਸਾਲ ਰਹਿੰਦਿਆਂ ਨੂੰ।
ਕਿੰਨੇ ਸਾਲ ਹੋ ਗਏ? ਪਹਿਲੀ ਵਾਰ ਇਸ ਤਰ੍ਹਾਂ ਵਾਰਦਾਤ ਹੋਈ ਹੈ?
ਹਾਂਜੀ, ਪਹਿਲੀ ਵਾਰ ਹੋਇਆ ਸਾਡੇ ਮੁਹੱਲੇ 'ਚ ਇਹ ਕੰਮ।
ਠੀਕ। ਨਾਮ ਤੁਹਾਡਾ?
ਦਿਲਬਾਗ ਸਿੰਘ ਜੀ।
ਦਿਲਬਾਗ ਸਿੰਘ ਜੀ, ਕੀ ਇਲਜ਼ਾਮ ਲਗਾਇਆ ਤੁਹਾਡੇ ਬੱਚਿਆਂ ਤੇ?
ਜਲਾਮ ਜੀ ਇਹੋ ਤੁਹਾਨੂੰ ਦੱਸਣ ਵੀ ਆਪਾਂ ਬੱਚਿਆਂ ਦਾ ਇਹਨਾਂ ਨੇ ਇਸ ਤਰ੍ਹਾਂ ਕੀਤਾ ਵੀ ਸਰਦਾਰ ਮੇਰਾ ਬੱਚਾ ਆ ਤੇ ਉਹ 'ਤੇ ਬਿਲਕੁਲ ਜਲਾਮ ਗਲਤ ਲਾਏ ਜਾ ਰਹੇ ਆ।
ਕੀ ਨਾਮ ਬੇਟੇ ਦਾ?
ਉਹਦਾ ਨਾਂ ਹੈਗਾ ਜੀ ਮੰਗਲ ਸਿੰਘ ਜੀ।
ਫਰੇਮ 'ਚ ਹੋ, ਫਰੇਮ 'ਚੋਂ ਪਰੇ ਕਰੋ।
ਮੰਗਲ ਸਿੰਘ ਜੀ।
ਮੰਗਲ ਸਿੰਘ ਨਾਂ ਹੈ। ਕਿੰਨੀ ਉਮਰ ਹੈ ਜੀ?
ਹਾਂਜੀ, ਮੁੰਡੇ ਦੀ ਉਮਰ ਹੈਗੀ ਜੀ ਆਪਣਾ 14 ਸਾਲ।
ਤੇ ਜਿਹੜੀ ਇਹ ਲੜਕੀ ਨੇ ਇਲਜ਼ਾਮ ਲਗਾਏ ਨੇ, ਉਹ ਇੱਥੇ ਰਹਿੰਦੇ ਨੇ ਕਿ ਨਹੀਂ ਰਹਿੰਦੇ ਨੇ?
ਨਹੀਂ, ਉਹ ਨਹੀਂ ਜੀ ਰਹਿੰਦੀ ਰਹੀ ਜੀ, ਉਹ ਤਾਂ 10 ਕੁ ਦਿਨ ਰਹੀ ਜੇ ਤੇ 10 ਦਿਨਾਂ ਦੇ ਵਿੱਚ ਇਹਨਾਂ ਇਹ ਕੰਮ ਕੀਤਾ ਸਾਡੇ ਨਾਲ।
ਇਹ ਕਿੱਦਣ ਦਾ ਵਾਕਿਆ ਹੈ?
ਇਹ ਹੈਗਾ ਜੀ ਆਪਣਾ ਐਤਵਾਰ ਦਾ, ਐਤਵਾਰ, ਹਾਂਜੀ, 5 ਤਰੀਕ ਦਾ ਐਤਵਾਰ ਦਾ।
5 ਤਰੀਕ ਦਾ।
ਹਾਂਜੀ।
ਤੇ ਇਸ ਸੰਬੰਧ 'ਚ ਕੋਈ ਪੁਲਿਸ ਨੂੰ ਕੋਈ ਪੁਲਿਸ ਨੇ ਆ ਕੇ ਛਾਣਬੀਣ ਕੀਤੀ ਇੱਥੇ ਆ ਕੇ?
ਨਹੀਂ ਜੀ ਕੀਤੀ। ਉਹ ਇਹ ਆ ਵੀ ਇੱਥੋਂ ਆਏ ਸੀ ਪੁਲਿਸ ਵਾਲੇ ਤੇ ਇਹਨਾਂ ਕੁ ਮੈਨੂੰ ਕਹਿੰਦੇ ਵੀ ਤੇਰੇ ਬੱਚੇ ਨੇ ਗਲਤ ਕੰਮ ਕੀਤਾ, ਤੇ ਪਰ ਇਹ ਆ ਵੀ ਉਹਨਾਂ ਫੜ ਕੇ ਨਹੀਂ ਖੜਿਆ ਗਾ ਜੀ।
ਕਿਹੜੇ ਕਿਹੜੇ ਤੇ ਇਲਜ਼ਾਮ ਲਗਾਏ ਮੁੰਡਿਆਂ ਦੇ?
ਇੱਕ ਹੈਗਾ ਜੇ ਮਤਲਬ ਕਾਲਾ ਮੁੰਡਾ ਲਿਖਿਆ ਜੇ, ਇੱਕ ਇੱਧਰ ਰੋਬਤ ਆ ਮੁੰਡਾ ਨਾਲ।
ਹੂੰ
ਤੇ ਉਹ ਭਾਜੀ ਮੇਰੇ ਘਰ ਕਦੀ ਆਏ ਵੀ ਨਹੀਂ ਬੱਚੇ ਜਿਹੜੇ ਜਿਨ੍ਹਾਂ ਦਾ ਇਹਨਾਂ ਨਾਂ ਲਗਾਇਆ ਗਿਆ ਗਲਤ ਜੇ।
ਹੂੰ ਪਰ ਫਿਰ ਕਿਉਂ ਇਲਜ਼ਾਮ ਲਗਾਏ ਜਾ ਰਹੇ ਨੇ?
ਹਾਂਜੀ, ਇਹ ਪਤਾ ਨਹੀਂ ਭਾਜੀ ਕਾਹਦੇ ਤੋਂ ਲਾਏ, ਹੁਣ ਬੀਬੀ ਨੂੰ ਪਤਾ ਹੋਊਗਾ ਕਿੱਥੋਂ ਲਾਉਂਦੀ ਜੇ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹੋ ਭਾਜੀ ਕਰਦੇ ਹਾਂ ਵੀ ਸਾਡੀ ਸੁਣਵਾਈ ਹੋ ਜੇ ਤੇ ਸਾਡੇ ਬੱਚਿਆਂ ਦੀ ਜ਼ਿੰਦਗੀ ਜਿਹੜੀ ਆ ਗੱਲ ਇਹ ਨਾ ਬੱਚਿਆਂ ਦੀ, ਨਿੱਕੇ ਨਿੱਕੇ ਬੱਚੇ ਸਾਡੇ ਰੋਲਣਗੇ।
ਕਿੰਨਾ ਚਿਰ ਹੋ ਗਿਆ ਇਸ ਤਰ੍ਹਾਂ ਮੁਹੱਲੇ 'ਚ ਰਹਿੰਦਿਆਂ ਨੂੰ?
ਇੱਥੇ ਤੇ ਭਾਜੀ ਮੈਂ ਤਾਂ ਬੁੱਢਾ ਹੀ ਹੋ ਗਿਆ ਜੀ, ਵਾਹਵਾ ਕਾਫੀ ਚਿਰ ਦੇ ਆ ਜੀ।
ਠੀਕ ਹੈ।
ਹਾਂਜੀ।
ਭਾਈ ਤੀਜਾ ਕਿਹੜਾ ਵਾ?
ਦੱਸ ਦਿਓ।
ਹਾਂਜੀ ਭੈਣੇ, ਕੀ ਨਾਂ ਤੇਰਾ?
ਮੇਰਾ ਨਾਮ ਮਨਿੰਦਰ ਕੌਰ।
ਮਨਿੰਦਰ ਜੀ, ਕੀ ਨਾਂ ਤੁਹਾਡੇ ਬੱਚਿਆਂ ਦਾ ਤੇ ਕਿਉਂ ਇਲਜ਼ਾਮ ਲਗਾਇਆ ਗਿਆ ਬੱਚਿਆਂ ਦੇ?
ਮੇਰੇ ਬੇਟੇ ਦਾ ਰੋਹਿਤ ਆ।
ਹੂੰ
ਮੇਰਾ ਬੇਟਾ ਹਜੇ ਪੜ੍ਹਦਾ ਵਾ
ਹੂੰ
ਤੇ ਉਹ ਕੰਮ ਵੀ ਨਾਲ ਸਿੱਖਦਾ ਵਾ, ਟੇਪਾਂ ਵਾਲੀ ਦੁਕਾਨ ਤੇ ਜਾਂਦਾ ਇਸ ਤਰ੍ਹਾਂ।
ਕਾਹਦੇ ਕੰਮ ਕਰਦਾ?
ਉਹ ਬੱਚੇ ਦੇ ਨਾਲ ਉੱਥੇ ਟੇਪਾਂ ਦੀ ਦੁਕਾਨ ਤੇ, ਮੋਟਰਸਾਈਕਲ ਵਾਲੀ ਦੁਕਾਨ ਤੇ ਆ।
ਤੇ ਇਲਜ਼ਾਮ ਕੀ ਲਗਾਏ ਤੁਹਾਡੇ ਬੱਚੇ ਤੇ?
ਇਲਜ਼ਾਮ ਇੱਕੋ ਲਵਾਇਆ ਇਹਨਾਂ ਨੇ, ਇਹੋ ਹੀ ਲਵਾਇਆ ਵੀ ਸਾਡੇ ਬੱਚੇ ਨਾਲ ਵੀ ਕੁੜੀ ਨਾਲ ਇਸ ਤਰ੍ਹਾਂ ਧੱਕਾ ਕਰਦੇ ਬੱਚੇ।
ਇਹ ਕਿੱਦਣ ਦਾ ਵਾਕਿਆ ਸੀ, ਕੀ ਟਾਈਮ ਸੀ, ਦੱਸਿਆ ਕੋਈ ਵਕਤ?
ਵਕਤ ਸਾਨੂੰ ਤਾਂ ਪਤਾ ਨਹੀਂ, ਸਾਨੂੰ ਤਾਂ ਬਾਅਦ 'ਚ ਪਤਾ ਲੱਗਾ ਵਾ ਜਦੋਂ ਉਹਨਾਂ ਨੇ ਆਣ ਕੇ ਸਾਨੂੰ ਦੱਸਿਆ ਵਾ ਵੀ ਤੁਹਾਡੇ ਬੇਟੇ ਦਾ ਵੀ ਨਾਂ।
ਹੂੰ
ਮੈਂ ਸਾਡੇ ਬੇਟੇ ਦਾ ਕਿਸ ਤਰ੍ਹਾਂ ਨਾਂ ਆ ਗਿਆ?
ਹੂੰ
ਸਾਡਾ ਬੇਟਾ ਜਦੋਂ ਆਉਂਦਾ ਨਹੀਂ, ਕੇਵਲ ਜਾਂਦਾ ਨਹੀਂ ਆ, ਕਦੀ ਕੇਵਲ ਵੇਖਿਆ ਨਹੀਂ ਆ, ਤੇ ਉਹਦੇ ਕਿਸ ਤਰ੍ਹਾਂ ਇਲਜ਼ਾਮ ਲੱਗ ਗਿਆ ਨਾ।
ਹੂੰ ਇਹ ਜੋਤੀ ਹੁਣ ਇੱਥੇ ਰਹਿੰਦੀ ਸੀ ਆ ਕੇ ਕਦੋਂ ਦਾ?
ਨਹੀਂ ਨਹੀਂ, ਜੋਤੀ 6-7 ਸਾਲ ਤੋਂ ਨਹੀਂ ਆਈ।
ਹੂੰ
7 ਸਾਲ ਤੋਂ ਇੱਥੇ ਆਈ ਨਹੀਂ ਆ ਤੇ ਆਣ ਕੇ ਨੇ 10 ਦਿਨਾਂ ਦੇ ਵਿੱਚ ਆਹ ਇਲਜ਼ਾਮ ਲਾ ਦਿੱਤਾ ਸਾਡੇ ਬੱਚਿਆਂ ਤੇ, ਬੇਨਜਾਇਜ਼ ਇਲਜ਼ਾਮ ਲਾ ਦਿੱਤਾ।
ਕੀ ਲੱਗਦਾ ਨਹੀਂ ਬੱਚਿਆਂ ਦੀ ਜ਼ਿੰਦਗੀ ਬਰਬਾਦ ਹੋ ਗਈ ਹੈ?
ਅਸੀਂ ਤੇ ਆਂਦੇ ਵੀ ਸਾਡੇ ਬੱਚਿਆਂ ਨੂੰ ਇਨਸਾਫ ਮਿਲੇ, ਸਾਡੇ ਬੱਚੇ ਬੇਨਜਾਇਜ਼ ਆ, ਸਾਡੇ ਬੱਚੇ ਆਉਂਦੇ ਨਹੀਂ, ਜਾਂਦੇ ਨਹੀਂ ਕਿਸੇ ਵੱਲ।
ਹੂੰ ਇਸ ਸੰਬੰਧ 'ਚ ਮਿਲੇ ਜੇ ਕਿਸੇ ਪੁਲਿਸ ਦੇ ਉੱਚ ਅਧਿਕਾਰੀ ਨੂੰ?
ਅਸੀਂ ਕੇ ਨਾਲ ਹੀ ਸਾਰਿਆਂ ਦੇ ਗਏ ਆ, ਡਿਪਟੀ ਸਾਹਿਬ ਨਾਲ ਹੀ ਸਾਡੇ ਸਾਰੇ ਗਏ ਆ।
ਡਿਪਟੀ ਸਾਹਿਬ। ਡੀਐਸਪੀ ਸਾਹਿਬ ਨੂੰ ਮਿਲੇ ਆ ਜੀ।
ਕੀ ਕੀ ਉਹਨਾਂ ਨੇ ਦੱਸਿਆ ਤੁਹਾਨੂੰ ਡਿਪਟੀ ਸਾਹਿਬ ਨੇ?
ਮੈਂ ਤੇ ਅੰਦਰ ਨਹੀਂ ਗਈ, ਇਹੋ ਮੁੰਡੇ ਗਏ ਸੀ।
ਡਿਪਟੀ ਸਾਹਿਬ ਦੇ ਫੇਵਰ ਦੇ ਵਿੱਚ ਹੀ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਮਤਲਬ ਕਿ ਨਜਾਇਜ਼ ਮੈਂ ਨਜਾਇਜ਼ ਨਹੀਂ ਹੋਣ ਦੇਵਾਂਗਾ, ਜੇ ਇਹਨਾਂ ਦੋਸ਼ੀ ਹੋਣਗੇ।
ਦੱਸੋ ਭੈਣ ਜੀ, ਤੁਸੀਂ ਦੱਸੋ ਭੈਣ ਜੀ,
ਹਾਂਜੀ, ਮੈਂ ਤੇ ਚਲੋ ਡਿਪਟੀ ਸਾਹਿਬ ਨੇ ਮਿਲੀ ਨਹੀਂ, ਇਹੋ ਗਏ ਸੀ ਮੁੰਡੇ ਅੰਦਰ, ਸਾਨੂੰ ਜਾਣ ਨਹੀਂ ਦਿੱਤਾ।
ਕੀ ਮੰਗ ਕਰਦੇ ਹੁਣ?
ਅਸੀਂ ਇਹੋ ਮੰਗ ਕਰਦੇ ਸਾਡੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਸਾਡੇ ਬੱਚੇ ਨੂੰ ਕੋਈ ਧੱਕਾ ਨਹੀਂ ਅਜਿਹਾ ਹੋਣਾ ਚਾਹੀਦਾ।
ਠੀਕ ਕਰਦੇ ਹੁਣ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰਾਜਦੀਪ ਜੀ। ਰਾਜਦੀਪ।
ਰਾਜਦੀਪ ਜੀ, ਜਿਹੜੀ ਲੜਕੀ ਨੇ ਇਲਜ਼ਾਮ ਲਗਾਏ ਨੇ, ਤੁਹਾਡੀ ਕੀ ਲੱਗਦੀ ਆ?
ਮੇਰੀ ਲੜਕੀ ਬੇਟੀ ਹੈ ਖੁਦ ਮੇਰੀ, ਅਨੁਪ੍ਰੀਤ ਕੌਰ।
ਕੀ ਨਾਮ ਆ? ਕਿੱਥੇ ਤੁਸੀਂ ਰਹਿੰਦੇ ਹੋ?
ਹਾਂਜੀ, ਮੈਂ ਇੱਥੇ ਵੱਡੇ ਨਾਗ ਰਹਿੰਦਾ।
ਵੱਡੇ ਨਾਮ ਦਾ।
ਹਾਂਜੀ
ਜਿਹੜੇ ਇਲਜ਼ਾਮ ਲਗਾਏ ਜਾ ਲਾਏ ਨੇ ਉਹਨੇ ਬਲਾਤਕਾਰ ਦੇ ਮੁੰਡਿਆਂ ਤੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ, ਮੈਂ ਉਹਨਾਂ ਦੇ ਬਾਰੇ ਕਹਿਣਾ ਚਾਹੁੰਦਾ ਵੀ ਬੇਕਸੂਰ ਮੁੰਡੇ
ਹੂੰ
ਨਜਾਇਜ਼ ਠੋਕ ਰਹੀ ਹੈ।
ਪਰ ਤੁਸੀਂ ਇੱਕ ਬਾਪ ਹੋ ਕੇ ਆਪਣੀ ਧੀ ਦਾ ਸਾਥ ਨਹੀਂ ਦੇ ਰਹੇ, ਇਹਦੇ ਵਿੱਚ ਸੱਚਾਈ ਕੀ ਆ?
ਸੱਚਾਈ ਦਾ ਮਤਲਬ ਹੈ ਕਿ ਵੀ 7 ਸਾਲ ਤੇ ਮੇਰੇ ਘਰ ਨਹੀਂ ਰਹੇ ਤੇ 5 10 ਦਿਨ ਰਹੇ ਮੇਰੇ ਨਾਲ, ਉਹ ਵੀ ਨਹੀਂ ਮੇਰੇ ਨਾਲ ਕੋਈ ਸੰਬੰਧ ਹੈਗਾ ਨਾ, ਕੋਈ ਸੰਬੰਧ ਨਹੀਂ ਆ ਮੇਰੇ ਨਾਲ।
ਹੂੰ ਹੂੰ
ਕਹਿੰਦੀ ਮੈਂ ਆਪਣੇ ਬੱਚਿਆਂ ਵਾਸਤੇ, ਮੈਂ ਤੇਰੇ ਕਰਕੇ ਨਹੀਂ ਆਈ ਨਾ।
ਹੂੰ ਤੇ ਫਿਰ ਕਿਉਂ ਇਹਨਾਂ ਤੇ ਇਲਜ਼ਾਮ ਲਗਾਏ ਜਾ ਰਹੇ ਮੁੰਡੇ ਤਿੰਨ ਬੱਚੇ ਜਿਹੜੇ ਨੌ ਕਿਉਂ ਫਸਾਇਆ?
ਯਾਨੀ ਕਿ ਮਤਲਬ ਕਿ ਇਹ ਚਾਹੁੰਦੀ ਨਹੀਂ ਵੀ ਇਹ ਭਰਾ ਦੋਵੇਂ ਇਕੱਠੇ ਰਹਿਣ, ਇਹ ਸਾਨੂੰ ਪਾੜਨਾ ਚਾਹੁੰਦੀ ਹੈ।
ਹੂੰ ਹੂੰ ਜਿਹੜਾ ਇਲਜ਼ਾਮ ਲਗਾਇਆ ਵਾ ਤੁਹਾਡੇ ਭਰਾ ਦੇ ਬੇਟੇ ਤੇ ਵੀ ਲਗਾਇਆ ਵਾ?
ਠੀਕ ਹੈ ਨਾ। ਆਹ ਭਰਾ ਦੇ ਬੇਟੇ 'ਤੇ ਲਗਾਇਆ ਨੇ ਮੇਰੇ ਤੇ।
14 ਸਾਲਾਂ ਦਾ ਬੱਚਾ।
ਮੈਂ ਤਾਏ ਦੇ ਬੇਟੇ ਦੇ, ਤਾਏ ਦੇ ਬੇਟੇ ਦੇ।
ਹਾਂ ਹਾਂਜੀ, ਤੇ ਉਹਦੀ ਲੜਕੀ ਨੂੰ ਕਿਹਾ ਵੀ ਲੜਕੀ ਨੇ ਘਰ ਆਣ ਕੇ ਵੀ ਉੱਥੇ ਭੈਣ ਨਾਲ ਇਹ ਕਰਵਾ, ਭਰਾ ਜਾ ਕੇ ਭੈਣ ਨੂੰ ਸੱਦ ਕੇ ਇਹ ਕੰਮ ਹੋ ਸਕਦਾ? ਤੁਸੀਂ ਦੱਸੋ ਮੈਨੂੰ, ਕਦੀ ਨਹੀਂ ਹੋ ਸਕਦਾ।
ਕੀ ਲੱਗਦਾ ਨਹੀਂ ਰਿਸ਼ਤੇ ਜਿਹੜੇ ਨੇ ਉਹ ਤਾਰ-ਤਾਰ ਹੋ ਗਏ ਨੇ?
ਤਾਂ ਸਰ ਹਾਂਜੀ, ਲੱਗਣ ਡਿਆ।
ਹੁਣ ਕੀ ਮੰਗ ਕਰਦੇ ਹੋ?
ਮੰਗ ਇਹ ਮੈਂ ਕਰਦਾ ਵੀ ਮੁੰਡੇ ਬੇਕਾਨੂੰਨ ਹੈ ਤੇ ਇਹਨਾਂ ਦਾ ਇਨਸਾਫ ਕੀਤਾ ਜਾਵੇ।
ਤੇ ਜਿਹੜੇ ਇਲਜ਼ਾਮ ਤੁਹਾਡੀ ਬੇਟੀ ਨੇ ਲਗਾਏ ਨੇ, ਤੁਹਾਡੀ ਘਰ ਦੀ ਨੇ ਲਗਾਏ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਦੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਵੀ ਮਤਲਬ ਵੀ ਗਲਤ ਕਰਨ ਦੇ।
ਗਲਤ ਕਰ।
ਹਾਂ, ਕਿਉਂ ਇਹ ਆਪ ਬਾਰਾਂ ਹੀ 7 ਸਾਲ ਬਾਹਰ ਰਹਿ ਕੇ ਆਈ, ਮੈਨੂੰ ਨਹੀਂ ਪਤਾ ਕੀ ਕਰਦੀ ਰਹੀ, ਨਹੀਂ ਕੀ ਕਰਦੀ ਰਹੀ।
ਤਾਂ ਉੱਥੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪੁਲਿਸ ਇਸ ਦੀ ਜਾਂਚ ਬਰੀਕੀ ਨਾ ਕਰੇ, ਮਾਮਲਾ ਜਿਹੜਾ ਜਬਰ ਜਨਾਹ ਦਾ ਝੂਠਾ ਪਾਇਆ ਗਿਆ ਇਸ ਦੀ ਜਾਂਚ ਕਰੇ, ਕਿਉਂਕਿ ਜਿਹੜੇ ਤਿੰਨੇ ਨੌਜਵਾਨ ਨੇ ਬੇਕਸੂਰ ਨੇ ਤੇ ਜੇ ਇਹਨਾਂ ਨੂੰ ਸਜ਼ਾ ਹੁੰਦੀ ਹੈ ਤਾਂ ਬੇਕਸੂਰ ਜਿਹੜੇ ਇਹਨਾਂ ਦੀ ਜ਼ਿੰਦਗੀ ਬਰਬਾਦ ਹੋ ਜਾਵੇਗੀ ਤੇ ਬੇਕਸੂਰਾਂ ਨੂੰ ਸਜ਼ਾ ਮਿਲੇਗੀ, ਜਿਸ ਕਰਕੇ ਹੁਣ ਪੁਲਿਸ ਪ੍ਰਸ਼ਾਸਨ ਤੇ ਵੀ ਸਵਾਲ ਖੜੇ ਕੀਤੇ ਜਾਣ, ਜਾਣਬੁੱਝ ਕੇ ਵੀ ਪੁਲਿਸ ਜਾਂਚ ਨਹੀਂ ਕਰ ਰਹੀ। ਤਾਂ ਉੱਥੇ ਹੀ ਪੁਲਿਸ ਦਾ ਕਹਿਣਾ ਹੈ ਕਿ ਇਸ ਦੀ ਜਾਂਚ ਕੀਤੀ ਜਾਵੇਗੀ ਤੇ।